ਛੱਪੜ ਕਿਨਾਰੇ ਖੇਡਦੇ ਬੱਚੇ ਦੀ ਛੱਪੜ 'ਚ ਡੁੱਬਣ ਕਾਰਨ ਹੋ ਗਈ ਮੌਤ। ਛੱਪੜ ਦੇ ਕੰਢੇ ਗੇਂਦ ਚੁੱਕਣ ਗਿਆ ਅਤੇ ਪੈਰ ਤਿਲਕਣ ਕਾਰਨ ਛੱਪੜ 'ਚ ਜਾ ਡਿੱਗਿਆ ਤੇ ਡੁੱਬਣ ਕਾਰਨ ਮੌਤ ਹੋ ਗਈ, ਜਿਸ ਦੀਆਂ ਕੁਝ CCTV ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਦੋ ਬੱਚੇ ਛੱਪੜ ਕੰਢੇ ਗੇਂਦ ਚੁੱਕਣ ਗਏ ਸੀ ਅਤੇ ਇੱਕ ਬੱਚਾ ਜ਼ਿਆਦਾ ਢਲਾਣ ਹੋਣ ਕਾਰਨ ਛੱਪੜ 'ਚ ਜਾ ਡਿੱਗਿਆ। ਹਾਲਾਂਕਿ ਬੱਚੇ ਨੇ ਹੱਥ ਪੈਰ ਮਾਰਨ ਦੀ ਕੋਸ਼ਿਸ਼ ਕੀਤੀ ਅਤੇ ਰੌਲਾ ਪੈਣ ਤੋਂ ਬਾਅਦ ਮੌਕੇ ਤੇ ਲੋਕ ਵੀ ਪਹੁੰਚੇ, ਜਿਨ੍ਹਾਂ ਨੇ ਬੱਚੇ ਨੂੰ ਕੱਢਣ ਦੀ ਕੋਸ਼ਿਸ਼ ਕੀਤੀ, ਪਰ ਬੱਚੇ ਨੂੰ ਬਚਾਉਣ 'ਚ ਅਸਫਲ ਰਹੇ।
ਮੇਰਾ ਨਾਂ ਪਰਮਜੀਤ ਹੈ।
ਇਹ ਕੀ ਲੱਗਦਾ ਸੀ ਤੁਹਾਡਾ ਬੱਚਾ?
ਬੇਟਾ ਹੈ ਮੇਰਾ।
ਕਿੰਨੀਆਂ ਭੈਣਾਂ ਸੀ?
ਕੱਲੀ ਆ ਮੈਂ।
ਨਹੀਂ ਨਹੀਂ, ਇਹਨਾਂ ਦੇ ਬੱਚੇ ਦੀ ਕਿੰਨੀਆਂ ਭੈਣਾਂ ਸੀ?
ਕੱਲੀ ਏ, ਇੱਕ ਕੱਲੀ ਭੈਣ ਤੇ ਇੱਕ ਦੋ ਭਰਾ ਨੇ।
ਇੱਕ ਹੀ ਭੈਣ। ਦੋ ਭਰਾ ਨੇ।
ਹਾਂਜੀ।
ਇਹ ਵੱਡਾ ਸੀਗਾ?
ਇਹ ਵੱਡਾ ਸੀਗਾ।
ਕੀ ਕਰਦਾ ਪਿਆ ਸੀ ਜਦੋਂ ਡਿੱਗਿਆ?
ਇਹ ਖੇਡਦੇ ਪਏ ਸੀਗੇ ਬੱਚੇ ਤੇ ਬਾਲ ਡਿੱਗ ਗਈ ਵਿੱਚ ਤੇ ਫੜਨ ਗਿਆ, ਪੈਰ ਫਿਸਲ ਗਿਆ, ਡਿੱਗ ਗਿਆ ਵਿੱਚ।
ਹੂੰ ਹੂੰ ਕਿੱਥੇ ਡਿੱਗਿਆ, ਕਿੱਥੇ?
ਇੱਥੇ ਟੋਏ 'ਚ ਡਿੱਗਾ ਏ।
ਛੱਪੜ ਘਰ ਦੇ ਸਾਹਮਣੇ?
ਹਾਂਜੀ, ਛੱਪੜ 'ਚ। ਹਾਂਜੀ।
ਅੱਛਾ, ਉੱਥੇ ਤੁਹਾਨੂੰ ਪਤਾ ਲੱਗਿਆ ਬਾਅਦ ਡੈਥ ਹੋ ਗਈ?
ਬਾਅਦ 'ਚ ਕੱਢਦਿਆਂ ਸਾਰੀ ਦੀ ਡੈਥ ਹੋ ਗਈ ਏ।
ਹੂੰ ਹੂੰ ਹੁਣ ਕੀ ਕਾਰਵਾਈ ਦੀ ਮੰਗ ਕਰਦੇ?
ਹਾਂ। ਕਾਰਵਾਈ ਇਹ ਮੇਰਾ ਇਹ ਟੋਇਆ ਸਾਹਮਣੇ ਚੱਕਿਆ ਜਾਵੇ ਇੱਥੋਂ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ। ਇੱਥੋਂ ਟੋਇਆ ਚੱਕਿਆ ਜਾਵੇ। ਮੇਰੇ ਬੱਚੇ ਦੀ ਇੱਥੇ ਮੌਤ ਹੋਈ ਏ। ਇੱਥੇ ਟੋਇਆ ਨਹੀਂ ਰਹਿਣਾ ਚਾਹੀਦਾ।
ਬੂਹੇ ਦੇ ਅੱਗੇ ਨਾਲੇ ਟੋਇਆ, ਬੂਹੇ ਦੇ ਅੱਗੇ ਖੱਡੇ ਬਣਾ ਦੇਣ, ਛੱਪੜ ਬਣਦਾ ਹੀ ਨਹੀਂ ਬੂਹੇ ਅੱਗੇ, ਕਿਤੇ ਨੀ ਛੱਪੜ ਬੂਹੇ ਅੱਗੇ ਬਣਦਾ।
ਇਹ ਪਾਸੇ ਹੋਣਾ ਚਾਹੀਦਾ ਏ।
ਇਹ ਪੰਚਾਇਤ ਦੀ ਪੈਲੀ ਵਿੱਚ ਛੱਪੜ ਜਾਵੇ।
ਇਹ ਪਾਸੇ।
ਦਰਅਸਲ ਫਿਰੋਜ਼ਪੁਰ ਦੇ ਪਿੰਡ ਛਿੰਬਾ ਹਾਜੀ 'ਚ ਇਹ ਪੂਰੀ ਘਟਨਾ ਵਾਪਰੀ, ਜਿੱਥੇ ਪੀੜਤ ਪਰਿਵਾਰ ਦੇ ਘਰ ਦੇ ਬਾਹਰ ਪੰਚਾਇਤ ਵੱਲੋਂ ਵੱਡਾ ਟੋਆ ਪਟਵਾਇਆ ਗਿਆ ਸੀ। ਮਾਪਿਆਂ ਦਾ ਇਲਜ਼ਾਮ ਹੈ ਕਿ ਟੋਆ ਪਿਛਲੇ ਕਰੀਬ 1.5 ਮਹੀਨੇ ਤੋਂ ਪੁੱਟਿਆ ਹੋਇਆ ਹੈ, ਜਿਸ ਨੂੰ ਬੰਦ ਕਰਨ ਲਈ ਉਹ ਕਈ ਵਾਰ ਪੰਚਾਇਤ ਨੂੰ ਕਹਿ ਚੁੱਕੇ ਨੇ ਕਿ ਇਹ ਛੱਪੜ ਪੰਚਾਇਤੀ ਜ਼ਮੀਨ 'ਚ ਕੱਢਿਆ ਜਾਵੇ ਜਾਂ ਫਿਰ ਇਸ ਦੀ ਚਾਰ ਦੀਵਾਰੀ ਕਰਵਾਈ ਜਾਵੇ, ਪਰ ਕਿਸੇ ਨੇ ਵੀ ਉਹਨਾਂ ਦੀ ਇੱਕ ਨਹੀਂ ਸੁਣੀ, ਜਿਸ ਦਾ ਨਤੀਜਾ ਸਭ ਦੇ ਸਾਹਮਣੇ ਹੈ। ਪਰਿਵਾਰ ਨੇ ਹੁਣ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਹੈ।
ਕੀ ਨਾਮ ਸੀ ਤੁਹਾਡਾ?
ਮੇਰਾ ਨਾਮ ਜਗਦੀਸ਼ ਹੈ।
ਜਗਦੀਸ਼, ਕਿੱਥੋਂ ਦੇ ਰਹਿਣ ਵਾਲੇ ਹੋ?
ਪਿੰਡ ਹਾਜੀ ਛੀਂਬੇ ਦਾ ਜੀ।
ਤੁਹਾਡਾ ਬੇਟਾ ਸੀ?
ਹਾਂਜੀ।
ਕਿੰਨੀ ਉਮਰ ਸੀ?
10 ਸਾਲ ਦੀ ਉਮਰ ਸੀ।
ਤੇ ਕਿੰਨਵੀਂ ਕਲਾਸ ਪੜ੍ਹਦਾ ਹੈ?
ਚੌਥੀ ਕਲਾਸ ਚ ਪੜ੍ਹਦਾ ਸੀ।
ਤੇ ਖੇਡਦਾ ਸੀ?
ਹਾਂਜੀ, ਲੋਕਡਾਊਨ ਕਰਕੇ ਮਿਸ ਹੋ ਗਈਆਂ, ਬਾਕੀ ਚੌਥੀ ਚ ਪੜ੍ਹਦਾ ਸੀ ਹੁਣ।
ਹਾਂ ਹਾਂ, ਖੇਡਦਾ ਪਿਆ ਸੀ?
ਹਾਂਜੀ, ਖੇਡਦਾ ਪਿਆ ਸੀ, ਖੇਡਦਾ ਖੇਡਦਾ ਬਾਲ ਫੜਨ ਲੱਗ ਪਏ।
ਵੇਖੋ, ਗਲੀ ਦੇ ਵਿੱਚ ਕਿੰਨੀ ਮਿੱਟੀ ਜਿਹੜੀ ਕੱਢੀ, ਉਹ ਗਲੀ
ਬੱਚਿਆਂ ਨਾਲ ਖੇਡ?
ਮਿੱਟੀ ਦੇ ਢੇਰ ਲੱਗੇ
ਹਾਂਜੀ, ਬੱਚਿਆਂ ਨਾਲ।
ਦੇ ਵਿੱਚ ਹੀ ਪਈ ਹੋਈ ਹੈ।
ਪਏ ਨੇ, ਬੱਚੇ ਕਿੱਥੇ ਖੇਡਣ?
ਬੱਚੇ ਕਿੱਥੇ ਜਾਣ? ਗਲੀ ਦਾ ਰਸਤਾ ਵੀ ਨਹੀਂ ਛੱਡਿਆ।
ਜੀ ਡਿੱਗ ਪਿਆ ਜੀ। ਮੇਰੀ ਤੇ ਇਹੀ ਮੰਗ ਹੈ ਜੀ, ਮੇਰੇ ਬੇਟੇ ਦੀ ਡੈਥ ਹੋਈ ਹੈ ਇਸ ਛੱਪੜ ਦੇ, ਹੋਰ ਕਿਸੇ ਦੀ ਨਾ ਹੋਵੇ। ਇਹ ਛੱਪੜ ਵੀ ਦੂਰ ਚਲਾ। ਮੈਂ ਸਰਪੰਚ ਨੂੰ ਵੀ ਇਹ ਗੱਲ ਆਖੀ, ਭਾਜੀ ਚਾਰ ਦੀਵਾਰੀ ਕਰ ਦਿਓ। ਸਰਪੰਚ ਕਹਿੰਦਾ ਮੈਂ ਚਾਰ ਦੀਵਾਰੀ ਕਰਾ ਦਾਂਗਾ, ਕਢਾਉਣ ਦਾ ਨਾਲ ਹੀ ਕਢਾ ਦਾਂਗਾ।
ਸਵੇਰ ਦਾ ਸਰਪੰਚ ਆਣ ਤੇ ਨਹੀਂ ਵੜਿਆ।
ਸਰਪੰਚ ਨੇ ਨਹੀਂ ਕਰਾਈ।
ਖੁੱਲਾ ਛੱਪੜ ਸੀ?
ਖੁੱਲਾ ਛੱਪੜ ਪਿਆ ਜੀ। ਸਰਪੰਚ ਨੂੰ ਕੱਲ੍ਹ ਦਾ ਫੋਨ ਲਾਈਏ ਨਾ, ਸਾਡਾ ਫੋਨ ਹੀ ਨਹੀਂ ਚੱਕਿਆ ਸਰਪੰਚ ਨੇ ਸਾਡਾ ਕੱਲ੍ਹ ਦਾ।
ਬਿਲਕੁਲ ਓਪਨ ਪਿਆ, ਬਿਲਕੁਲ ਓਪਨ। ਤੇ ਸਰਪੰਚ ਵੀ ਨਹੀਂ ਆਇਆ
ਨਾ ਹੀ ਸਰਪੰਚ ਆ ਕੇ ਵੇਖਿਆ ਕਿਸੇ ਨੇ ਛੱਪੜ ਨੇ, ਨਾ ਮੇਰੇ ਬੱਚੇ ਦੀ ਲਾਸ਼ ਤੱਕ ਨਹੀਂ ਕਿਸੇ ਸਰਪੰਚ ਨੇ ਵੇਖੀ ਆ ਕੇ ਵੀ ਜੀਂਦਾ ਜਾਂ ਮਰ ਗਿਆ।
ਜਦੋਂ ਸਾਡੇ ਬੱਚੇ ਰੋਂਦੇ ਛੱਪੜ ਨਾਲ ਕੀ ਕਰਨਾ?
ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਇਹ ਮੰਗ ਵੀ ਪੰਚਾਇਤ ਲਈ ਥਾਂ 'ਤੇ ਜਾਣਾ ਚਾਹੀਦਾ ਵੀ ਮੇਰਾ ਬੇਟਾ ਗਿਆ, ਕਿਸੇ ਹੋਰ ਦਾ ਬੇਟਾ ਨਾ ਜਾਵੇ ਛੱਪੜ 'ਚ ਡੁੱਬ ਕੇ।
ਬੱਚੇ ਤਾਂ ਖੇਡਦੇ ਹੀ ਨਹੀਂ ਹੁਣ।
ਖੇਡਦਾ ਖੇਡਦਾ ਜੀ ਮੇਰਾ ਬੱਚਾ, ਮੈਂ ਜਦੋਂ ਮੈਂ ਘਰੋਂ ਬਾਹਰ ਨਿਕਲਣਾ, ਸਾਹਮਣੇ ਮੈਨੂੰ ਬੂਹੇ ਦੇ ਅੱਗੇ ਮੇਰਾ ਬੇਟਾ ਮੇਰੇ ਦਿਖਦਾ ਵੀ ਡਿੱਗਦਾ ਪਿਆ। ਮੇਰੀ ਇਹੀ ਮੰਗ ਵੀ ਛੱਪੜ ਦੂਰ ਹੋਣਾ ਚਾਹੀਦਾ ਭਾਜੀ।
ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਤਾਂ ਮੌਕੇ ਤੇ ਪੁਲਿਸ ਟੀਮ ਪਹੁੰਚੀ, ਜਿਨ੍ਹਾਂ ਨੇ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬਣਦੀ ਕਾਰਵਾਈ ਦਾ ਭਰੋਸਾ ਦਿੱਤਾ ਹੈ।
ਹਾਂਜੀ ਸਰ, ਤੁਸੀਂ ਜਿਹੜਾ ਦੇਖਿਆ ਬੱਚਾ ਜਿਹੜਾ ਡਿੱਗਿਆ ਸੀਗਾ, ਕੀ ਰਿਪੋਰਟ?
ਔਰ ਜੋ ਇਹਨਾਂ ਖੱਡ ਦੇ ਵਿੱਚ ਡੁੱਬ ਕੇ ਮਰਿਆ ਬੱਚਾ, ਉਹਦੀ ਜੋ ਵੀ ਕਾਰਵਾਈ ਬਣੇਗੀ ਅਸੀਂ ਕਰਾਂਗੇ।
ਹਾਂ ਹਾਂ ਕੀ ਕਹਿ ਰਿਹਾ ਪਰਿਵਾਰ?
ਪਰਿਵਾਰ ਕਹਿੰਦੇ ਵੀ ਅਸੀਂ ਕਾਰਵਾਈ ਕਰਾਉਣੀ ਚਾਹੁੰਦੇ ਹਾਂ।
ਹੂੰ ਹੂੰ ਡਿੱਗਿਆ ਕਿੱਥੇ?
ਤੇ ਹਾਂਜੀ,
ਡਿੱਗਿਆ ਕਿੱਥੇ ਬੱਚਾ?
ਅੱਗੇ ਇੱਕ ਛੱਪੜ ਬਣਾਇਆ ਹੋਇਆ ਇਹਨਾਂ ਨੇ, ਉਹਦੇ ਵਿੱਚ ਡਿੱਗਾ ਹੈ।
ਹਾਂ ਹਾਂ ਛੱਪੜ ਕਿੰਨਾ ਦਾ?
ਛੱਪੜ ਸਰਪੰਚ ਤੇ ਨੰਬਰਦਾਰ ਨੇ ਕਹਿੰਦੇ ਰਲ ਕੇ ਬਣਾਇਆ।
ਹੂੰ ਹੂੰ
ਤੇ ਇੱਕ ਪ੍ਰਦੀਪ ਸਿੰਘ ਹੈਗਾ ਹੈ।
ਹੂੰ ਬੱਚਾ ਕਿੰਨੀ ਕੁ ਉਮਰ ਦਾ?
ਕਿੰਨੇ ਕੁ ਸਾਲ ਦਾ? 10 ਕੁ ਸਾਲ ਦਾ ਹੈ।
10 ਸਾਲ ਦਾ।
ਹਾਂਜੀ।
ਮੌਤ ਹੋ ਗਈ?
ਹਾਂਜੀ।
ਅੱਛਾ, ਹੁਣ ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੋ ਬਣਦੀ ਉਹ ਕਰਾਂਗੇ ਜੀ।
ਕੀ ਨਾਮ ਤੁਹਾਡਾ?
ਹਾਂਜੀ, ASI Binder Singh ji.
ਤੁਹਾਡਾ ਕੀ ਨਾਮ?
ਜਾਣਕਾਰੀ ਮੁਤਾਬਕ ਬੱਚੇ ਦੀ ਉਮਰ ਮਹਿਜ਼ 10 ਸਾਲ ਸੀ ਅਤੇ ਉਹ ਚੌਥੀ ਜਮਾਤ 'ਚ ਪੜ੍ਹ ਰਿਹਾ ਸੀ, ਪਰ ਇਸ ਘਟਨਾ ਨੇ ਉਸ ਨੂੰ ਸਦਾ ਦੀ ਨੀਂਦ ਸੁਆ ਦਿੱਤਾ, ਜਿਸ ਦੀ ਮੌਤ ਦੇ ਇਲਜ਼ਾਮ ਪੰਚਾਇਤ ਅਤੇ ਸਰਪੰਚ ਤੇ ਲੱਗ ਰਹੇ ਨੇ, ਜਦਕਿ ਇਸ ਪੂਰੇ ਮਾਮਲੇ 'ਚ ਸਰਪੰਚ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.